ਸਤਿਕਾਰਯੋਗ ਸਾਡੇ ਵੱਡੇ ਵੀਰ ਡਾਕਟਰ ਜਸਵੀਰ ਸਿੰਘ ਜੀ, ਐਸ ਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਪੰਜਾਬ ਦਾ ਅਹੁਦਾ ਸੰਭਾਲ ਕੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ, ਸਾਡੇ ਦਰਮਿਆਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਮਹਾਨ ਜਨਮ ਦਿਹਾੜੇ ਤੇ ਪਹੁੰਚੇ ਨੇ। ਨਾਲ ਸਾਡੇ ਵੱਡੇ ਵੀਰ ਗੁਰਲਾਲ ਸੈਲਾ ਜੀ ਤੇ ਨਾਲ ਟੀਮ ਆਈ ਹੈ। ਮੈਂ ਸਮਾਂ ਬਹੁਤ ਹੋ ਚੁੱਕਿਆ ਪਿਆਰਿਓ। ਮੈਨੂੰ ਕੋਈ ਬੰਦਾ ਕਹਿੰਦਾ ਕਿ ਇਹ ਡਾਕਟਰ ਜਸਵੀਰ ਗੜੀ, ਇਹ ਗੜੀ ਕੀ ਹੁੰਦਾ ਹੈ? ਮੈਨੂੰ ਕਿਹਾ, ਪੁਰਖਿਆ, ਗੜੀ ਤੋਂ ਭਾਵ। ਮੈਂ ਕੀ ਗੱਲ ਵੈਸੇ? ਕਹਿੰਦਾ ਨਹੀਂ, ਦੱਸੋ ਗੜੀ ਕੀ ਹੁੰਦਾ। ਮੈਂ ਗੜੀ ਦਾ ਭਾਵ ਹੁੰਦਾ ਛੋਟਾ ਕਿਲਾ। ਕਹਿੰਦਾ ਅੱਛਾ। ਮੈਂ ਕਿਹਾ ਅਗਲੀ ਗੱਲ ਵੀ ਸੁਣ ਲੈ, ਗੜੀ ਛੋਟੀ ਕਿਲਾ, ਹੁਣ ਜਸਵੀਰ ਸਿੰਘ ਗੜੀ ਨਹੀਂ ਗੜ੍ਹ ਬਣਨੇ ਵਾਲਾ ਹੈ। ਕਹਿੰਦਾ ਉਹ ਕੀ ਮਤਲਬ? ਮੈਂ ਕਿਹਾ ਵੱਡਾ ਕਿਲਾ ਬਣਨੇ ਵਾਲਾ ਹੈ। ਸੋ ਗੁਰੂ ਕੇ ਪਿਆਰੇ, ਇਹ ਉਹ ਥਾਨ ਹੈ ਜਿੱਥੇ ਛੋਟਿਆਂ ਨੂੰ, ਨਿਮਾਣਿਆਂ ਨੂੰ ਮਾਣ ਮਿਲਿਆ। ਆਓ, ਸਮਾਂ ਬਹੁਤ ਹੋ ਗਿਆ। ਅਸੀਂ ਬਹੁਤ ਆਪਣੇ ਮਹਿਬੂਬ ਸੱਜਣ ਡਾਕਟਰ ਜਸਵੀਰ ਸਿੰਘ ਜੀ ਗੜੀ, ਐਸ ਸੀ ਕਮਿਸ਼ਨ ਦੇ ਚੇਅਰਮੈਨ, ਮੰਚ ਤੇ ਆ ਕਰਕੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਦੇ ਚਰਨਾਂ ਵਿੱਚੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦੇ ਪ੍ਰਥਾਏ ਸੰਗਤਾਂ ਦੇ ਨਾਲ ਵਿਚਾਰ ਕਰਨਗੇ।
ਸ਼੍ਰੀ Khuralgarh ਸਾਹਿਬ, ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਸਤਿਗੁਰੂ ਰਵਿਦਾਸ ਮਹਾਰਾਜ, ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਕਰੀਏ ਯਾਦ ਤੇ ਬੁਲਾਈਏ ਫਤਿਹ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਕਮੇਟੀ ਵੱਲੋਂ ਵੀ, ਪੂਰੇ ਸੰਸਾਰ ਵਿੱਚ ਵੀ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਕਰੀਏ ਬਾਬਾ ਸਾਹਿਬ ਅੰਬੇਡਕਰ ਨੂੰ ਯਾਦ। ਜੈ ਭੀਮ, ਜੈ ਭੀਮ, ਜੈ ਭਾਰਤ। ਅੱਜ ਦੇ ਦਿਨ ਮੈਂ ਬੜਾ ਨਿਮਾਣਾ ਜਿਹਾ ਹੋ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਆਸ਼ੀਰਵਾਦ ਤੁਹਾਡੀ ਸੰਗਤ ਚੋਂ ਲੈਣ ਆਇਆ। ਮੇਰਾ ਇੱਕ ਇੱਕ ਕਦਮ ਤੁਹਾਡੇ ਚਰਨਾਂ 'ਚ ਹੈ, ਮੇਰਾ ਸੀਸ ਤੁਹਾਡੇ ਚਰਨਾਂ 'ਚ ਹੈ। ਇੱਕੋ ਹੀ ਸੰਕਲਪ ਹੈ, ਇੱਕੋ ਹੀ ਕੰਮ ਹੈ, ਜਿਹੜਾ ਕੰਮ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਚਾਹੁੰਦੇ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਇੱਕੋ ਹੀ ਕੰਮ ਹੈ, ਇੱਕੋ ਹੀ।
ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੋ ਖੰਦੋ ਨਹੀਂ ਤੇ ਠਾਓ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਇੱਕੋ ਹੀ ਕੰਮ ਹੈ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਕਿ ਜਾਓ, ਆਪਣੇ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ, ਤੁਸੀਂ ਇਸ ਦੇਸ਼ ਦੀ ਇਸ ਦੇਸ਼ ਦੀ ਹਕੂਮਤ ਕਰਨ ਵਾਲੇ ਬਣਨਾ। ਇੱਕੋ ਹੀ ਕੰਮ ਹੈ ਜਿਹੜਾ ਹਜ਼ਾਰਾਂ ਸਾਲਾਂ ਤੋਂ ਅਸੀਂ ਨਹੀਂ ਕੀਤਾ। ਉਹ ਕੰਮ ਹੈ ਦੇਸ਼ ਦੀ ਰਾਜਗੱਦੀ ਤੇ ਹਕੂਮਤ ਕਰਨੀ, ਇਸ ਦੇਸ਼ ਤੇ ਹਕੂਮਤ ਕਰਨੀ। ਸਾਡਾ ਪਿਤਾ, ਸਾਡਾ ਬਾਪ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਸਾਡਾ ਰਹਿਬਰ ਬਾਬਾ ਸਾਹਿਬ ਅੰਬੇਡਕਰ ਇਹਨਾਂ ਦੋਹਾਂ ਬਾਬਿਆਂ ਦੀ ਗੱਲ ਸਾਡੇ ਤੱਕ ਲੈ ਕੇ ਆਇਆ। ਸਾਈਕਲ ਵਾਲਾ ਬਾਬਾ ਸਾਹਿਬ ਕਾਸ਼ੀ ਰਾਮ ਅਸੀਂ ਤਿਆਰ ਕੀਤਾ ਸਾਨੂੰ ਇਸ ਦੇਸ਼ ਦੇ ਜਰਵਾਣੇ ਦੀ ਹਿੱਕ ਵਿੱਚ ਵੱਜਣ ਲਈ, ਇਸ ਦੇਸ਼ ਦੇ ਜ਼ਾਲਮ ਹਕੂਮਤ ਦੇ ਹਿੱਕ ਵਿੱਚ ਵੱਜਣ ਲਈ। ਅੱਜ ਵੀ ਦੇਸ਼ ਦੀਆਂ ਹਕੂਮਤਾਂ ਦੇ ਹੱਥ ਠੋਕੇ ਇਸ ਦੇਸ਼ ਦੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਵੰਗਾਰਦੇ ਆ। ਫਿਲੌਰ ਦੀ ਘਟਨਾ, ਕੈਨੇਡਾ 'ਚ ਬੈਠ ਕੇ ਦੇਸ਼ ਨੂੰ ਵੰਡਣ ਦੀਆਂ ਗੱਲਾਂ ਕਰਨ ਵਾਲਾ, ਦੇਸ਼ ਨੂੰ ਤੋੜਨ ਵਾਲਾ, ਦੇਸ਼ ਵੱਲੋਂ ਐਲਾਨੀਆ ਭਗੌੜਾ ਅੱਤਵਾਦੀ ਉੱਥੇ ਖਾਲਿਸਤਾਨ ਜਿੰਦਾਬਾਦ ਲਿਖਦਾ, ਬਾਬਾ ਸਾਹਿਬ ਅੰਬੇਡਕਰ ਬਾਰੇ ਅਪਸ਼ਬਦ ਬੋਲਦਾ। ਅਸੀਂ ਖਾਲਿਸਤਾਨ ਬਣਨਾ ਨਹੀਂ ਬਣਨਾ, ਇਹ ਹਕੂਮਤਾਂ ਦਾ ਮਾਮਲਾ, ਸਾਡਾ ਮਾਮਲਾ ਨਹੀਂ। ਉਹਨਾਂ ਨੇ ਦੇਖਣਾ ਬਣਾਉਣਾ ਕਿ ਨਹੀਂ ਬਣਾਉਣਾ। ਸਾਡਾ ਮਾਮਲਾ ਬਾਬਾ ਸਾਹਿਬ ਅੰਬੇਡਕਰ ਹੈ। ਸਾਡਾ ਮਾਮਲਾ ਦਸ਼ਮੇਸ਼ ਪਿਤਾ, ਜਿਹੜੀ ਗੱਲ ਚਮਕੌਰ ਦੀ ਗੜ੍ਹੀ 'ਚ ਖੜੇ ਹੋ ਕੇ ਕਹਿ ਗਏ, ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ, ਤੇ ਗਰੀਬਾਂ ਦੀ ਬਾਂਹ ਬਾਬਾ ਸਾਹਿਬ ਅੰਬੇਡਕਰ ਦਸ਼ਮੇਸ਼ ਪਿਤਾ ਤੋਂ ਬਾਅਦ ਜੇ ਕਿਸੇ ਨੇ ਫੜੀ ਤਾਂ ਇਹ ਰੱਬ ਹੈ ਬਾਬਾ ਸਾਹਿਬ ਅੰਬੇਡਕਰ। ਦਸ਼ਮੇਸ਼ ਪਿਤਾ ਦੀ ਅਧੂਰੀ ਰਹਿੰਦੀ ਗੱਲ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਉਹਨੂੰ ਕਰਨ ਵਾਲਾ ਬਾਬਾ ਸਾਹਿਬ ਅੰਬੇਡਕਰ। ਤੇ ਜੇ ਦੋ ਕੌਡੀ ਦੇ ਲੋਕ ਭਾੜੇ ਦੇ ਟੱਟੂਆਂ ਦੇ ਸਿਰ ਤੇ ਬਾਬਾ ਸਾਹਿਬ ਅੰਬੇਡਕਰ ਦੇ ਸੁਪਨੇ ਨੂੰ ਚੁਣੌਤੀ ਦੇਣਗੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦੇ ਸੁਪਨੇ ਨੂੰ ਚੁਣੌਤੀ ਦੇਣਗੇ, ਅਸੀਂ ਐਲਾਨ ਕਰਦੇ ਹਾਂ, ਪੰਜਾਬ ਦੀ ਧਰਤੀ ਤੇ ਲੱਤ ਤੇ ਲੱਤ ਰੱਖ ਕੇ ਚੀਰ ਦਿਆਂਗੇ, ਲੱਤ ਤੇ ਲੱਤ ਰੱਖ ਕੇ ਚੀਰ ਦਿਆਂਗੇ, ਇੱਕ ਟੁਕੜਾ ਕਸ਼ਮੀਰ ਸਿੱਟਾਂਗੇ।
ਇੱਕ ਟੁਕੜਾ ਕਸ਼ਮੀਰ ਤੇ ਦੂਜਾ ਕੰਨਿਆ ਕੁਮਾਰੀ ਸੁੱਟਾਂਗੇ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਸਾਡਾ ਅੰਬੇਡਕਰ, ਸਾਡਾ ਸੰਵਿਧਾਨ, ਸਾਡਾ ਪੰਥ, ਸਾਡਾ ਪੰਜਾਬ। ਅਸੀਂ ਕੱਲੇ ਬਾਬਾ ਸਾਹਿਬ ਦੀ ਗੱਲ ਨਹੀਂ ਕਰਦੇ, ਅਸੀਂ ਕੱਲੇ ਸੰਵਿਧਾਨ ਦੀ ਗੱਲ ਨਹੀਂ ਕਰਦੇ, ਪੰਥ ਵੀ ਸਾਡਾ, ਪੰਜਾਬ ਵੀ ਸਾਡਾ। ਤੁਸੀਂ ਬੇਦਾਵਾ ਦੇਣੇ ਵਾਲੇ ਕੌਣ ਲੱਗਦੇ ਹੋ? ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਤੇ ਆਓ ਪੰਜਾਬ 'ਚ ਬਣਾਓ, ਕੌਣ ਰੋਕਦਾ? ਲੜੋ ਇੱਥੇ ਆ ਕੇ। ਅਸੀਂ ਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਬਸਾਉਣਾ, ਅਸੀਂ ਇੰਗਲੈਂਡ ਬੈਠ ਕੇ ਗੱਲ ਨਹੀਂ ਕਰਦੇ, ਅਸੀਂ ਅਮਰੀਕਾ ਬੈਠ ਕੇ ਗੱਲ ਨਹੀਂ ਕਰਦੇ, ਅਸੀਂ ਹਕੂਮਤ ਦੀ ਗੱਲ ਪੰਜਾਬ ਦੀ ਧਰਤੀ ਤੇ ਬੈਠ ਕੇ ਕਰਦੇ। ਸਾਡਾ ਸਾਹਿਬ ਕਾਂਸ਼ੀ ਰਾਮ ਕਰਦਾ ਰਿਹਾ, ਅੱਜ ਅਸੀਂ ਕਰਦੇ ਆ। ਇਸ ਕਰਕੇ ਅੱਜ ਦੇ ਦਿਨ ਬਾਬਾ ਸਾਹਿਬ ਅੰਬੇਡਕਰ, ਦੂਸਰਾ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਸੀ, ਇੱਕ ਇੱਟ ਦਾ ਜਵਾਬ ਦੋ ਪੱਥਰਾਂ ਨਾਲ ਦਿਓ, ਇੱਕ ਇੱਟ ਦਾ ਜਵਾਬ ਦੋ ਪੱਥਰਾਂ ਨਾਲ ਦਿਓ। ਸਾਹਿਬ ਕਾਂਸ਼ੀ ਰਾਮ ਨੇ ਬਹੁਤ ਗਲ ਲਾ ਲਾ ਕੇ ਦੇਖ ਲਏ, ਬਹੁਤ ਸਿੱਖ ਸਮਾਜ ਦਾ ਹਿੱਤ, ਬਹੁਜਨ ਸਮਾਜ ਦਾ ਸੁਰੱਖਿਅਤ। ਇਹਨਾਂ ਨੇ ਸਾਨੂੰ ਪੈਰ ਦੀ ਜੁੱਤੀ ਨਾ ਜਾਣਿਆ। ਸਾਨੂੰ ਇਹ ਲੋਕ, ਇਦਾਂ ਦੇ ਨਕੰਮੇ ਲੋਕ ਸਾਨੂੰ ਗਲਤ ਮਲਤ ਬੋਲਦੇ ਰਹੇ, ਪਰ ਮੈਂ ਧੰਨਵਾਦੀ ਉਹਨਾਂ ਜਥੇਬੰਦੀਆਂ ਦਾ, ਸਿੱਖ ਪੰਥ ਦੇ ਉਹਨਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਪੰਨੂ ਨੂੰ ਗਲਤ ਕਿਹਾ, ਜਿਨ੍ਹਾਂ ਨੇ ਪੰਨੂ ਦੇ ਖਿਲਾਫ ਬਿਆਨ ਦਿੱਤੇ, ਔਰ ਜਿਹੜੇ ਲੋਕ ਸਿੱਖ ਪੰਥ ਦੇ ਅੱਜ ਵੀ ਇਹ ਚਾਹੁੰਦੇ ਆ ਕਿ ਦਲਿਤ ਔਰ ਸਿੱਖ ਦੀ ਸਾਂਝ ਬਣੀ ਰਹਿਣੀ ਚਾਹੀਦੀ ਆ, ਉਹਨਾਂ ਦਾ ਅਸੀਂ ਮੰਚ ਵੱਲੋਂ, ਅਨੁਸੂਚਿਤ ਜਾਤੀਆਂ ਕਮਿਸ਼ਨ ਵੱਲੋਂ ਸ਼ੁਕਰੀਆ ਅਦਾ ਕਰਦੇ ਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਸਿੱਖ ਪੰਥ ਔਰ ਦਲਿਤ ਸਮਾਜ ਘਿਓ ਸ਼ੱਕਰ ਹੈ, ਸੁਪਨੇ ਇੱਕ ਹੈ, ਦੁੱਖ ਸਾਂਝੇ ਆ, ਪਰ ਜੇ ਪੰਨੂ ਵਰਗੇ ਲੋਕ ਇਹਦੇ ਉੱਤੇ, ਇਸ ਸੁਪਨੇ ਦੇ ਉੱਤੇ ਕਾਲੀ ਕਾਲਖ ਪੋਤਣਾ ਚਾਹੁੰਦੇ ਆ ਤੇ ਅਸੀਂ ਵੀ ਫਿਰ ਚੂੜੀਆਂ ਪਾ ਕੇ ਨਹੀਂ ਬੈਠੇ। ਅਸੀਂ ਸਿੱਖ ਸਮਾਜ ਨੂੰ ਇਹ ਕਹਿੰਦੇ ਆ ਕਿ ਸਾਡਾ ਕੋਈ ਆਦਮੀ, ਸਾਡੇ ਲੋਕ ਪੰਥ ਦੇ ਖਿਲਾਫ ਬੋਲਣ, ਅਸੀਂ ਅਸੀਂ ਪੂਰੀ ਕਮਿਊਨਿਟੀ ਚੋਂ ਛੇਕ ਦੇਾਂਗੇ। ਤੇ ਸਿੱਖ ਜਥੇਬੰਦੀਆਂ ਨੂੰ ਵੀ, ਸਿੱਖ ਪੰਥ ਨੂੰ ਵੀ, ਐਸਜੀਪੀਸੀ ਨੂੰ ਵੀ, ਤਖਤਾਂ ਦੇ ਜਥੇਦਾਰਾਂ ਨੂੰ ਵੀ ਪੰਨੂ ਦੇ ਖਿਲਾਫ ਬਿਆਨ ਜਾਰੀ ਕਰਨਾ ਚਾਹੀਦਾ ਆ ਕਿ ਦਲਿਤ ਭਾਵਨਾਵਾਂ, ਦਸ਼ਮੇਸ਼ ਪਿਤਾ ਦੇ ਗੁਰੂ ਦੇ ਗਰੀਬ ਸਿੱਖਾਂ ਦੀਆਂ ਭਾਵਨਾਵਾਂ ਦਾ ਪੰਜਾਬ ਦੀ ਧਰਤੀ ਤੇ ਘਾਣ ਹੋ ਰਿਹਾ, ਅਸੀਂ ਇਹ ਸਵੀਕਾਰ ਨਹੀਂ ਕਰਾਂਗੇ। ਇਹ ਬਿਆਨ ਸਿੱਖ ਜਥੇਬੰਦੀਆਂ ਨੂੰ ਲਾਉਣੇ ਚਾਹੀਦੇ ਆ, ਔਰ ਜਿਹੜੇ ਵੀ ਲਾਉਣਗੇ ਪੂਰੇ ਦਲਿਤ ਸਮਾਜ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ, ਉਹਨਾਂ ਦਾ welcome ਕੀਤਾ ਜਾਂਦਾ। ਕੇਂਦਰੀ ਏਜੰਸੀਆਂ ਦੇ ਹੱਥ ਠੋਕੇ ਇਹ ਸਾਂਝ ਟੁੱਟਣ ਨਹੀਂ ਦੇਣੀ ਚਾਹੀਦੀ। ਇਹਨਾਂ ਸ਼ਬਦਾਂ ਨੂੰ ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰਕੇ ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਸੰਵਿਧਾਨ ਹੈ, ਸਾਡਾ ਅੰਬੇਡਕਰ ਹੈ। ਮੈਂ ਸਵੇਰੇ ਇੱਕ ਪੋਸਟ ਪਾਈ ਕਿ ਸਾਡਾ ਅੰਬੇਡਕਰ ਸਾਡਾ ਸੰਵਿਧਾਨ। ਮੈਨੂੰ ਲੱਗਦਾ ਸੀ ਕਿਤੇ ਕੋਈ ਚੀਜ਼ ਦੀ ਕਮੀ ਲੱਗਦੀ। ਜਦੋਂ ਮੈਂ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਣ ਆ ਰਿਹਾ ਸੀ, ਮੈਨੂੰ ਉਹ ਕਮੀ ਲੱਭੀ ਕਿਆ ਸੀ।
ਮੈਂ ਕਹਿਣਾ ਸ਼ੁਰੂ ਕਰਨਾ ਪੂਰੇ ਪੰਜਾਬ ਦੇ ਹਰ ਕੋਨੇ 'ਚ। ਕੱਲ ਮੈਂ ਮੁਕਤਸਰ ਸੀ, ਮੁਕਤਸਰ ਸਾਹਿਬ ਦੀ ਧਰਤੀ ਤੇ। ਆਉਣੀ ਵਾਲੀ ਉੱਨੀ ਤਰੀਕ ਮੇਰੀ ਰੋਪੜ ਹੈ, ਆਉਣੀ ਵਾਲੀ ਵੀਹ ਤਰੀਕ ਮੇਰੀ ਸੰਗਰੂਰ ਹੈ, ਆਉਣੀ ਵਾਲੀ ਛੱਬੀ ਮੇਰੀ ਬਠਿੰਡੇ ਆ, ਆਉਣੀ ਵਾਲੀ ਚਾਰ ਤਰੀਕ ਮੇਰੀ ਫਗਵਾੜੇ ਆ, ਆਉਣੇ ਵਾਲੀ ਗਿਆਰਾਂ ਤਰੀਕ ਖਿਜਰਾਬਾਦ ਹੈ। ਪੂਰੇ ਪੰਜਾਬ, ਪੂਰੇ ਸਾਲ ਦੀਆਂ ਬਵੰਜਾ ਐਤਵਾਰ, ਬਵੰਜਾ ਸ਼ਨੀਵਾਰ, ਪੱਚੀ ਛੁੱਟੀਆਂ, ਹਰ ਚੀਜ਼ ਬਾਬਾ ਸਾਹਿਬ ਅੰਬੇਡਕਰ ਦੇ ਲੇਖੇ ਆ। ਔਰ ਨਾਰਾ ਪੂਰੇ ਪੰਜਾਬ 'ਚ ਖੜਾ ਕਰਾਂਗੇ ਕਿ ਸਾਡਾ ਅੰਬੇਡਕਰ, ਸਾਡਾ ਸੰਵਿਧਾਨ, ਸਾਡਾ ਪੰਥ, ਸਾਡਾ ਪੰਜਾਬ, ਸਾਡਾ ਪੰਥ, ਸਾਡਾ ਪੰਜਾਬ। ਤੁਸੀਂ ਠੇਕੇਦਾਰ ਨਹੀਂ ਲੱਗਦੇ ਪਾੜਨ ਵਾਲੇ ਲੋਕ, ਗੁਰੂ ਦੇ ਗਰੀਬ ਸਿੱਖਾਂ ਨੂੰ ਬੇਪਤ ਕਰਨ ਵਾਲੇ ਲੋਕ, ਤੁਸੀਂ ਠੇਕੇਦਾਰ ਨਹੀਂ ਲੱਗਦੇ, ਠੇਕੇਦਾਰ ਅਸੀਂ ਆ, ਜਿਨ੍ਹਾਂ ਦੇ ਸਿਰਾਂ ਤੇ ਕਲਗੀਆਂ ਸਜਾਈਆਂ, ਜਿਨ੍ਹਾਂ ਨੇ ਪੰਜ ਪਿਆਰਿਆਂ ਦੀ ਅਗਵਾਈ ਮੋਹਰੇ ਹੋ ਕੇ ਖੜੇ ਹੋ ਕੇ ਕੀਤੀ। ਤੁਸੀਂ ਠੇਕੇਦਾਰ ਨਹੀਂ ਹੈਗੇ। ਇਸ ਕਰਕੇ ਅੱਜ ਦੇ ਦਿਨ ਮੈਂ ਆਪਣੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੇ ਮੌਕਾ ਦਿੱਤਾ, ਚੇਅਰਮੈਨ।